ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਫਿਲੌਰ ਪੁਲਿਸ ਨੇ ਨਸ਼ੇ ਦੇ ਤਸਕਰਾਂ ਦਾ ਲੱਕ ਤੋੜਿਆ। ਹਰ ਇੱਕ ਤਰ੍ਹਾਂ ਦਾ ਨਸ਼ਾ ਇਲਾਕੇ ਵਿੱਚੋਂ ਵੇਚਣਾ ਕਰਵਾਇਆ ਬੰਦ। ਕੋਈ ਵੀ ਨਸ਼ਾ ਵੇਚਦਾ ਉਸ ਨੂੰ ਫੜ ਕੇ ਕੀਤਾ ਸਲਾਖਾਂ ਦੇ ਪਿੱਛੇ। ਦੇਖੋ ਐਸਐਚਓ ਸੰਜੀਵ ਕਪੂਰ ਨੇ ਦਿੱਤੀ ਜਾਣਕਾਰੀ, ਕਿਵੇਂ ਉਹਨਾਂ ਨੇ ਨਸ਼ਾ ਦੇ ਕਾਰੋਬਾਰੀਆਂ ਨੂੰ ਪਕੜ ਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਅਤੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ। ਡਾਕਟਰ ਰਾਣਾ ਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਹਾਂਜੀ ਸਰ।
ਅ, ਨਸ਼ੇ ਦੇ ਖਿਲਾਫ ਮੁਹਿੰਮ ਦੇ ਵਿੱਚ ਅ, ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੇ ਹਦਾਇਤਾਂ ਅਨੁਸਾਰ ਅ, ਥਾਣਾ ਫਿਲੌਰ ਪੁਲਿਸ ਨੇ ਕੁਝ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਤੇ ਉਸ ਨਾਲ ਪਾਸੋਂ ਨਸ਼ੀਲੀਆਂ ਅ, ਨਸ਼ੀਲੇ ਪਦਾਰਥ, ਹੈਰੋਇਨ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸ ਕੜੀ ਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ ਚਾਰ ਦਰਜ ਰਜਿਸਟਰ ਕੀਤਾ ਸੀ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ, ਕਰਨ ਲੋਧੀ ਪੁੱਤਰ ਮੋਹਨ ਲਾਲ ਵਾਸੀ ਗੰਨਾਪੇਟ। ਇਹਦੇ ਪਾਸੋਂ ਸਾਨੂੰ ਪੰਜ ਗ੍ਰਾਮ ਹੈਰੋਇਨ ਅਤੇ ਇੱਕ ਸੌ ਦਸ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਸੀ। ਤੇ ਇਸੀ ਕੜੀ 'ਚ ਅਸੀਂ ਇੱਕ ਹੋਰ ਮੁਕੱਦਮਾ ਨੰਬਰ ਪੰਜ ਅ, ਰਣਜੀਤ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਇੰਦਰਾ ਕਲੋਨੀ ਅਤੇ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਆਈਆਂ ਅ, ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਸੌ ਗੋਲੀਆਂ ਨਸ਼ੀਲੀਆਂ ਤੇ ਢਾਈ ਗ੍ਰਾਮ ਦੋ ਪੁਆਇੰਟ ਪੈਂਤੀ ਗ੍ਰਾਮ ਅ, ਹੈਰੋਇਨ ਬਰਾਮਦ ਹੋਈ। ਅਤੇ ਇੱਕ ਮੁਕੱਦਮਾ ਨੰਬਰ ਛੇ ਬਲਜੀਤ ਕੁਮਾਰੀ ਪਤਨੀ ਚਰਨਜੀਤ ਲਾਲ ਨੂੰ ਗ੍ਰਿਫਤਾਰ ਕੀਤਾ, ਜੋ ਕਿ ਸੰਤੋਖਪੁਰੇ ਮੁਹੱਲੇ ਦੀ ਰਹਿਣ ਵਾਲੀ ਹੈ, ਜਿਸ ਸੰਬੰਧੀ ਸੰਤੋਖਪੁਰੇ ਮੁਹੱਲੇ ਵੱਲੋਂ ਬਹੁਤ ਹੀ ਪਿੱਛੇ ਅ, ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਸੀਗੀ ਤੇ ਅਸੀਂ ਉਹਨਾਂ ਦੀ ਜਾਣਕਾਰੀ ਨੂੰ ਵੀ ਸਾਂਝਾ ਕੀਤਾ ਤੇ ਇਸ ਤੇ ਨਿਗਰਾਨੀ ਰੱਖੀ ਤੇ ਜਿਸ ਤੋਂ ਸਾਨੂੰ ਇਸ ਤੇ ਸਫਲਤਾ ਹਾਸਲ ਹੋਈ ਅਤੇ ਇਸ ਤੋਂ ਪੰਜ ਗ੍ਰਾਮ ਹੈਰੋਇਨ ਤੇ ਇੱਕ ਸੌ ਦਸ ਗ੍ਰਾਮ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਜੋ ਬਲਜੀਤ ਕੁਮਾਰੀ ਹੈ, ਉਸ ਤੇ ਦੋ ਮੁਕੱਦਮੇ ਦਰਜ ਹੈ ਐਨਡੀ ਦੇ ਤੇ ਪ- ਕਾਫੀ ਦੇਰ ਤੋਂ ਨਸ਼ੀਲੇ ਪਦਾਰਥਾਂ ਦਾ ਕੰਮ ਕਰਦੀ ਸੀ ਕਰੀਬ ਪਿਛਲੇ ਦੋ ਤਿੰਨ ਸਾਲਾਂ ਤੋਂ। ਤੇ ਜੋ ਕਰਨ ਲੋਧੀ ਹੈ, ਉਸ ਤੇ ਇੱਕ ਮੁਕੱਦਮਾ ਪਿਆ ਦੋ ਹਜ਼ਾਰ ਤੇਈ ਚ ਦਰਜ ਹੋਇਆ ਸੀ ਐਨਡੀ ਦਾ, ਉਹ ਅ, ਤੇ ਉਹਦੇ ਵਿੱਚ ਵੀ ਜੇਲ੍ਹ ਕੱਟ ਕੇ ਆਇਆ ਸੀ। ਅਤੇ ਰਣਜੀਤ ਸਿੰਘ ਪੁੱਤਰ ਜਸਵੰਤ ਸਿੰਘ ਹੈ, ਜਿਸ ਤੇ ਚਾਰ ਮੁਕੱਦਮੇ ਦਰਜ ਹੈ, ਤਿੰਨ ਐਨਡੀਪੀਐਸ ਐਕਟ ਦੇ ਅਤੇ ਇੱਕ ਚੋਰੀ ਦਾ। ਤੇ ਮਨਜੀਤ ਕੌਰ ਹੈ, ਉਸ ਤੇ ਕਰੀਬ ਅ, ਦੋ ਮੁਕੱਦਮੇ ਦਰਜ ਹੈ ਜੋ ਕਿ ਐਨਡੀਪੀਐਸ ਐਕਟ ਦੇ ਹੈ। ਇਹ ਸਾਰੇ ਹੀ ਤਸਕਰ ਨਸ਼ੀਲੇ ਪਦਾਰਥਾਂ ਦਾ ਕਾਫੀ ਦੇਰ ਤੋਂ ਕੰਮ ਕਰਦੇ ਸੀ, ਜੋ ਪੁਲਿਸ ਦੀ ਅ, ਗ੍ਰਿਫਤ ਤੋਂ ਬਚੀ ਜਾ ਰਹੇ ਸੀ, ਪਰ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜੋ ਸਾਡੀ ਟੀਮ ਗਠਿਤ ਸੀ, ਉਹਨਾਂ ਨੇ ਉਹਨਾਂ ਨੂੰ ਫੜ ਕੇ ਅ, ਨਸ਼ੇ ਦੀ ਅ, ਇੱਕ ਲੜੀ ਨੂੰ ਤੋੜਨ 'ਚ ਕਾਫੀ ਸਫਲਤਾ ਹਾਸਲ ਹੋਈ ਹੈ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।